ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਜੀ ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਜੀ, ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਅੱਜ ਹੀ ਕਾਲ ਕਰੋ 408 272 2500 ਤੇ। ਟਿਰਕੀਅਨ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਿਰਕੀਆਨਾ, ਟੋਨੀ ਟਿਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ ਤੇ ਇਹਨਾਂ ਦਾ ਨੰਬਰ ਹੈ 415 909 0503। ਜਸਵਿੰਦਰ ਸਿੰਘ, ਨਛੱਤਰ ਕੌਰ ਨਾਗਰਾ ਰੋਜ਼ਵੈਲ, ਚਰਨ ਸਿੰਘ, ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੋਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫ੍ਰੈਜ਼ਨੋ, ਜੀਐਨ ਲਿਊ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਹੈ ਸੈਂਟਾ ਨੀਲਾ ਦੀ। ਨਿਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ 209 277 0113 ਤੇ ਐਂਟੀਲੂਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ 2024 ਦੀ 29 ਅਪ੍ਰੈਲ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸੋਮਵਾਰ ਹੈ। ਮਿੰਟੂ ਜੀ, ਖਬਰਾਂ ਦੇ ਵੱਲ ਆਈਏ, ਸ਼ੁਰੂਆਤ ਕਰੀਏ ਕਾਂਗਰਸ ਦੀ ਜਿਹੜੀ ਟਿਕਟਾਂ ਦੀ ਵੰਡ ਹੋਈ ਹੈ ਤੇ ਉਸ ਤੋਂ। ਕਾਂਗਰਸ ਨੇ ਰਾਜਾ ਵੜਿੰਗ ਨੂੰ ਕਹਿੰਦੇ ਲੁਧਿਆਣੇ ਮੈਦਾਨ ਦੇ ਵਿੱਚ ਉਤਾਰ ਦਿੱਤਾ ਜੀ।
ਜੀ ਬਿਲਕੁਲ, ਕਾਂਗਰਸ ਨੇ ਅੱਜ ਚਾਰ ਉਮੀਦਵਾਰ ਜਿਹੜੇ ਆ ਹੋਰ ਐਲਾਨ ਦਿੱਤੇ ਆ। ਚਾਰੇ ਉਮੀਦਵਾਰ ਜਿਹੜੇ ਆ, ਜੇ ਆਪਾਂ ਇਹਨਾਂ ਨੂੰ ਵੇਖੀਏ ਤੇ ਕੁਲਵੀਰ ਜੀਰਾ ਛੱਡ ਕੇ, ਕਿਉਂਕਿ ਕੁਲਵੀਰ ਜੀਰਾ ਤੇ ਜੀਰਾ ਹੀ ਨਹੀਂ ਸੀ ਬਚਾ ਸਕੇ ਤੇ ਤੁਹਾਨੂੰ ਪਤਾ ਸਾਰੀ ਦਾਲ ਹੀ ਖਰਾਬ ਹੋ ਗਈ, ਫਿਰ ਵਿਧਾਇਕੀ ਹਾਰ ਗਏ ਸਨ ਤੇ ਜੇ ਆਪਾਂ ਦੂਸਰੇ ਵੇਖੀਏ, ਮਸਲਨ ਉਧਰੋਂ ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਤੋਂ, ਵਿਜੇ ਇੰਦਰ ਸਿੰਗਲਾ ਅਨੰਦਪੁਰ ਸਾਹਿਬ ਤੋਂ, ਰਾਜਾ ਵੜਿੰਗ ਆ ਗਿਆ ਲੁਧਿਆਣੇ ਤੋਂ।
ਜੀ।
ਤਾਂ ਤਿੰਨ ਵੱਡੇ ਚਿਹਰੇ ਇਹਨਾਂ ਨੇ ਮੈਦਾਨ 'ਚ ਉਤਾਰ ਦਿੱਤੇ ਆ। ਕੁਲਬੀਰ ਜੀਰਾ ਨੂੰ ਟਿਕਟ ਮਿਲਣ ਦਾ ਵੈਸੇ ਤੇ ਕੋਈ ਤੁਕ ਨਹੀਂ ਬਣਦਾ, ਪਰ ਇੱਕ ਧੜਾ ਕੁਲਵੀਰ ਜੀਰੇ ਦਾ ਲਗਾਤਾਰ ਸਮਰਥਨ ਕਰ ਰਿਹਾ ਸੀਗਾ, ਯਾਨੀ ਉੱਤੇ ਜਾ ਕੇ ਉਸ ਧੜੇ ਦੀ ਬੁੱਕਤ ਹੈਗੀ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਤਾਂ ਉਹ ਗੱਲ ਉਸ ਪਾਸੇ ਚਲੇ ਗਈ ਤੇ ਜਿਹੜਾ ਰਾਣਾ ਗੁਰਜੀਤ ਧੜਾ ਸੀ ਉਹ ਬਿਲਕੁਲ ਇਸ ਲਿਸਟ ਦੇ ਵਿੱਚ ਜ਼ੀਰੋ ਹੋ ਗਿਆ। ਜ਼ੀਰੋ ਇਸ ਵਾਸਤੇ ਹੋ ਗਿਆ ਕਿਉਂਕਿ ਕਾਂਗਰਸ ਨੇ ਇੱਥੇ ਕਿਤੇ ਨਾ ਕਿਤੇ ਹਿੰਦੂ ਸਿੱਖ ਵਾਲਾ ਜੋ ਕੰਬੀਨੇਸ਼ਨ ਸੀਗਾ ਉਹ ਵੇਖਣਾ ਸੀਗਾ। ਯਾਨੀ ਮੇਰਾ ਇਹ ਮੰਨਣਾ ਹੈ, ਮੇਰੀ ਆਪਣੀ ਆਬਜ਼ਰਵੇਸ਼ਨ ਹੈ, ਹੋ ਸਕਦਾ ਮੈਂ ਗਲਤ ਹੋਵਾਂ, ਮੇਰਾ ਮੰਨਣਾ ਇਹੋ ਆ ਕਿ ਜਿਸ ਤਰ੍ਹਾਂ, ਕਿਉਂਕਿ ਦੇਖੋ ਕਾਂਗਰਸ ਦੇ ਵਿੱਚ ਕੀ ਹੁੰਦਾ ਕਿ ਆਲਵੇਜ਼ ਤੁਸੀਂ ਅੱਜ ਦੇਖੋਗੇ 5-6 ਸੀਟਾਂ ਭਾਜਪਾ ਨੇ ਜਿਹੜੀਆਂ ਨੇ ਉਹ ਆਪਣੇ ਬਾਹਰੋਂ ਆਏ ਦਲ ਬਦਲੂਆਂ ਨੂੰ ਦੇ ਦਿੱਤੀਆਂ ਵੱਡੀਆਂ 5-6 ਸੀਟਾਂ।
ਜੀ ਜੀ।
ਜਦ ਕਿ ਇਹਨਾਂ ਦੇ ਆਪਣੇ ਬੰਦੇ ਤੁਹਾਨੂੰ ਪਤਾ ਹੈ ਨਾ ਕਿ ਕਿਸ ਤਰ੍ਹਾਂ ਉਹ ਛਿੱਤਰ ਖਾਂਦੇ ਰਹੇ, ਗਾਲਾਂ ਖਾਂਦੇ ਰਹੇ।
ਜੀ।
ਅਰੁਣ ਨਾਰੰਗ ਵਰਗੇ ਜਿਨ੍ਹਾਂ ਨੇ ਸੁਨੀਲ ਜਾਖੜ ਨੂੰ ਹਰਾਇਆ ਸੀਗਾ, ਅੱਜ ਤੁਸੀਂ ਵੇਖੋ ਕਿ ਅਰੁਣ ਨਾਰੰਗ ਕਿੱਥੇ ਹੈ ਤੇ ਸੁਨੀਲ ਜਾਖੜ ਕਿੱਥੇ ਹੈ। ਪਰ ਕਾਂਗਰਸ ਇਹਨਾਂ ਗੱਲਾਂ ਦਾ ਖਿਆਲ ਰੱਖ ਰਹੀ ਹੈ। ਹਾਲਾਂਕਿ ਕਾਂਗਰਸ ਦੇ ਵਿੱਚ ਵੀ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹਨਾਂ ਚੀਜ਼ਾਂ ਨੂੰ ਆਧਾਰ ਬਣਾ ਕੇ ਕੁਝ ਲੋਕ ਆਪਣੀ ਰਣਨੀਤੀ ਜਾਂ ਰਾਜਨੀਤੀ ਸਿੱਧੀ ਕਰ ਲੈਂਦੇ ਆ। ਤਾਂ ਇਹ ਗੱਲ ਸਾਫ਼ ਹੈ, ਸਪਸ਼ਟ ਹੈ, ਜੇ ਆਪਾਂ ਇਸ ਨੂੰ ਸ਼ੁਰੂ ਤੋਂ ਦੇਖੀਏ ਕਿ ਬਈ ਇਹ ਗੱਲ ਰਾਣਾ ਗੁਰਜੀਤ ਦੇ ਉਲਟ ਗਈ ਕਿ ਇੱਥੇ ਚਿਹਰੇ ਜਿਹੜੇ ਸੀਗੇ ਉਹ ਹਿੰਦੂ ਸਿੱਖ ਦੇ ਲਿਹਾਜ਼ ਨਾਲ ਹੀ ਗਏ, ਕਿਉਂਕਿ 3 ਜੇ ਸਿੱਖ ਆਏ ਤਾਂ ਇੱਕ ਹਿੰਦੂ ਚਿਹਰਾ ਅੱਜ ਦਿੱਤਾ ਗਿਆ। ਤਾਂ ਇਹ ਗੱਲ ਮੈਂ ਧਰਮ ਆਧਾਰ ਨਹੀਂ ਕਹਿ ਰਿਹਾ, ਮੈਂ ਕਾਂਗਰਸ ਦੀ ਜਿਹੜੀ ਵਿਚਾਲੜੀ ਵਿੱਚ ਮਤਲਬ ਕਿ ਵਿੱਚ ਵਿਚਾਲੇ ਚੱਲਦੀ ਹੈ ਨਾ ਸਾਰੀ ਸਿਆਸਤ, ਯਾਨੀ ਇੰਟਰਨਲ ਪੋਲਿਟਿਕਸ, ਤੇ ਜਿਹੜੇ ਉੱਥੇ ਉਹ ਜਿਸ ਹਿਸਾਬ ਨਾਲ ਅੱਗੇ ਸਮੀਕਰਨ ਫਿੱਟ ਬਟਾਉਂਦੇ, ਮੈਂ ਤੁਹਾਨੂੰ ਉਹਦੀ ਜਾਣਕਾਰੀ ਦੇ ਰਿਹਾ ਅੰਦਰ ਦੀ ਸੋ ਇਸ ਵਾਸਤੇ ਤੁਹਾਨੂੰ ਯਾਦ ਹੋਣਾ ਮੁੱਖ ਮੰਤਰੀ ਦਾ ਵੀ ਰੌਲਾ ਪਿਆ ਸੀਗਾ ਔਰ ਸੁਨੀਲ ਜਾਖੜ ਨੇ ਔਨ the record ਕਿਹਾ ਸੀਗਾ
ਜੀ। ਜੀ ਜੀ,
ਹਿੰਦੂ ਸਿੱਖ ਦਾ ਮਸਲਾ ਔਨ the record ਕਿਹਾ ਸੀਗਾ। ਇਸ ਕਰਕੇ ਜੇ ਤੁਸੀਂ ਦੇਖੋਗੇ ਰਾਣਾ ਗੁਰਜੀਤ ਬਿਲਕੁਲ ਪਾਸੇ ਹੋ ਗਿਆ ਤੇ ਉਹਦੀ ਜਗ੍ਹਾ ਤੇ ਜਿਹੜਾ ਬਾਜਵਾ ਧੜਾ ਜਾਂ ਕਹਿ ਲਓ ਕਿ ਜਾਂ ਇੱਕ ਸਟਰੋਂਗ ਧੜਾ ਜਿਹੜਾ ਉਹਨੂੰ ਆਪਣਾ ਕਹਿ ਲਓ ਕਿ ਆਪਦਾ ਦਾ ਜਿਹੜਾ ਫੱਬਦਾ ਦਿਸ ਗਿਆ। ਤਾਂ ਰਾਜਾ ਵੜਿੰਗ ਹੁਣ ਇਸ ਕਰਕੇ ਲੁਧਿਆਣੇ ਤੋਂ ਲਿਆਂਦੇ ਗਏ ਨੇ। ਦੇਖੋ ਉੱਥੇ ਕਿਸੇ ਵੀ ਹਾਲਤ ਦੇ ਵਿੱਚ ਰਵਨੀਤ ਬਿੱਟੂ ਨੂੰ ਉਹ ਜਿੱਤਣ ਨਹੀਂ ਦੇਣਾ ਚਾਹੁੰਦੇ ਤਾਂ ਕਿ ਉਹਨਾਂ ਦੀ ਜਿਹੜੀ ਕਾਂਗਰਸੀਆਂ ਦੀ ਮਜ਼ਬੂਤ ਸੀਟ ਆ ਉਹ ਹੱਥੋਂ ਜਾਂਦੀ ਨਾ ਲੱਗੇ ਸੋ ਇਸ ਵਾਸਤੇ ਕਿਉਂਕਿ ਉੱਥੇ ਭਾਰਤ ਭੂਸ਼ਣ ਆਸ਼ੂ ਤਲਵਾੜ ਇਹਨਾਂ ਦੇ ਸਿੰਘ ਫਸੇ ਸੀ, ਤਾਂ ਡਾਇਰੈਕਟਲੀ ਉਹਨਾਂ ਨੇ ਲਿਆ ਕੇ ਉਹ ਚਿਹਰਾ ਬਿਠਾ ਦਿੱਤਾ ਜਿਹਦਾ ਹੁਣ ਵਿਰੋਧ ਜਿਹੜਾ ਵੀ ਕਰੇਗਾ ਉਹ ਗਿਆ ਸਮਝੋ, ਕਿਉਂਕਿ ਕੱਲ ਹੀ ਉੱਥੇ ਜੇ ਤੁਸੀਂ ਵੇਖੋਗੇ ਸੋਸ਼ਲ ਮੀਡੀਆ ਤੇ ਪੋਸਟਾਂ ਪਾਉਂਦੇ ਸਨ ਲੋਕ ਕਿ ਜੇ ਕੋਈ ਬਾਹਰੋਂ ਆਏਗਾ ਤੇ ਫਿਰ ਜੈ ਸ਼੍ਰੀ ਰਾਮ, ਮਤਲਬ ਸਾਫ਼ ਹੈ ਕਿ ਜੇ ਵਿਜੇਂਦਰ ਸਿੰਗਲਾ ਨੂੰ ਲਿਆਉਂਗੇ ਜਾਂ ਕਿਸੇ ਹੋਰ ਬਾਹਰੀ ਨੂੰ ਲਿਆਉਂਗੇ then ਭਾਈ ਅਸੀਂ ਜੈ ਸ਼੍ਰੀ ਰਾਮ ਮਤਲਬ ਭਾਜਪਾ ਜੁਆਇਨ ਕਰ ਜਾਵਾਂਗੇ।
ਜੀ।
ਸੋ ਇਸ ਕਰਕੇ ਰਾਜਾ ਵੜਿੰਗ ਦਾ ਮੂਵ ਇਹਨਾਂ ਨੇ ਚੱਲਿਆ। ਉਹ ਕਿਸੇ ਨੂੰ ਵੀ ਵੈਸੇ ਪਤਾ ਨਹੀਂ ਸੀ, ਕੱਲ ਹੀ ਇੱਥੇ ਸਾਡੇ ਚਰਚਾ ਚੱਲੀ ਆ ਕਿ ਰਾਜਾ ਵੜਿੰਗ ਉਮੀਦਵਾਰ ਹੋ ਸਕਦੇ ਤੇ ਕੁਝ ਘੰਟਿਆਂ ਬਾਅਦ ਹੀ ਐਲਾਨ ਹੋ ਜਾਂਦਾ। ਤਾਂ ਖੈਰ ਇੰਟਰਸਟਿੰਗ ਬਣ ਗਈ ਆ ਸੀਟ ਲੁਧਿਆਣੇ ਦੀ। ਹਾਲਾਂਕਿ ਬੈਂਸ ਬ੍ਰਦਰ ਹੁਣ ਉਹੀ ਰਹਿ ਗਏ ਨੇ, ਬੈਂਸ ਬ੍ਰਦਰ ਕਿਸ ਦਿਸ਼ਾ ਵੱਲ ਆਪਣਾ ਰੱਥ ਤੋਰਦੇ ਆ, ਕਿਉਂਕਿ ਉਹਨਾਂ ਦਾ ਰੱਥ ਜਿਹੜਾ ਹੈ ਉਹ ਕਦੇ ਕਿਸੇ ਪਈ ਤੇ ਕਦੇ ਕਿਸੇ ਪਈ ਤੇ ਪੈ ਜਾਂਦਾ।
ਹੁਣ ਉਹ ਰੱਥ ਕਿਸੇ ਦੇ ਨਾਲ ਜੋੜਨਗੇ ਜਾਂ ਇਕੱਲਾ ਆਪ ਆਪਣੇ ਦਮ ਤੇ ਰੱਥ ਨੂੰ ਤੋਰਨਗੇ, ਉਸ ਤੋਂ ਬਾਅਦ ਉੱਥੇ ਲੁਧਿਆਣੇ ਵਿੱਚ ਵੀ ਪਤਾ ਲੱਗ ਜਾਊ। ਫਿਰੋਜ਼ਪੁਰ ਇੱਕ ਵਾਹਿਦ ਸੀਟ ਹੈ ਜਿਹੜੀ ਕਾਂਗਰਸ ਨੇ ਹੁਣ ਤੱਕ ਕਿਸੇ ਵੀ ਉਮੀਦਵਾਰ ਨੂੰ ਨਹੀਂ ਸੌਂਪੀ। ਤਾਂ ਉਹਦਾ ਕਾਰਨ ਮੈਂ ਤੁਹਾਨੂੰ ਦੱਸ ਦਿੰਦਾ, ਇਹ ਆ ਕਿ ਭਾਜਪਾ ਤੇ ਕਾਂਗਰਸ ਦੋਵੇਂ ਉੱਥੇ ਇਸ ਡਰ ਤੋਂ ਚੁੱਪ ਨੇ ਕਿ ਕੋਈ ਕੱਟਾ ਸਾਡੇ ਕਿੱਲੇ ਤੋਂ ਨਾ ਖੁੱਲ ਜਾਵੇ।
ਜੀ।
ਉਹ ਕਹਿੰਦੇ ਆ ਕਿ ਉਹ ਪਹਿਲਾਂ, ਮਤਲਬ ਕਿ ਉਹ ਟਿਕਟਾਂ ਦਾ ਐਲਾਨ ਕਰ ਦੇਵੇ ਤੇ ਫਿਰ ਦੂਸਰੇ ਕੋਲ ਰਸਤਾ ਕੋਈ ਨਾ ਬਚੇ।
ਹੂੰ ਹੂੰ
ਆ ਉੱਥੇ ਕਸ਼ਮਕਸ਼ ਇਹ ਚੱਲਦੀ ਆ। ਗੁਰਦਾਸਪੁਰ ਦੇ ਵਿੱਚ ਵੇਖੋ, ਗੁਰਦਾਸਪੁਰ 'ਚ ਹੁਣ ਸੁਖਜਿੰਦਰ ਰੰਧਾਵਾ ਜੇਕਰ ਚੰਗਾ ਪ੍ਰਚਾਰ ਕਰ ਜਾਂਦੇ ਆ, ਸਾਰੇ ਧੜੇ ਜਿਹੜੇ ਆ ਉਹਨਾਂ ਨੂੰ ਨਾਲ ਲੈ ਲੈਂਦੇ ਆ, ਗੁਰਦਾਸਪੁਰ ਦੇ ਵਿੱਚ ਵੀ ਕਾਂਗਰਸ ਤੁਹਾਨੂੰ ਇੱਕ ਵੱਡੀ ਟੱਕਰ ਦਿੰਦੀ ਨਜ਼ਰ ਆਏਗੀ।
ਜੀ।
ਮੈਂ ਨਤੀਜੇ ਤੇ ਹਾਲੇ ਨਹੀਂ ਜਾਵਾਂਗਾ, ਸਾਨੂੰ ਐਗਜ਼ੈਕਟ ਕੋਈ ਜਿਹੜਾ ਪਤਾ ਲੱਗਣਾ, ਸੁਰ ਲੱਗਣਾ ਹੈ, ਉਹ 10-15 ਦਿਨਾਂ ਬਾਅਦ ਲੱਗੇਗਾ, ਕਿਉਂਕਿ ਜਦੋਂ ਕੈਂਡੀਡੇਟ ਸਾਰੇ ਡਿਕਲੇਅਰ ਹੋ ਗਏ ਉਸ ਤੋਂ ਬਾਅਦ ਨਬਜ਼ ਜਿਹੜੀ ਹੈ ਉਹ ਟਟੋਲੀ ਜਾਂਦੀ ਹੈ, ਕਿਉਂਕਿ ਕੈਂਡੀਡੇਟ ਦਾ ਵੀ ਇੱਕ ਆਪਣਾ ਅਸਰ ਹੁੰਦਾ ਹੈ ਭਾਰਤੀ ਵੋਟਾਂ 'ਚ।
ਹਾਂਜੀ ਹਾਂਜੀ।
ਸੋ ਲਿਹਾਜ਼ਾ ਦੂਜੇ ਪਾਸੇ ਅਨੰਦਪੁਰ ਸਾਹਿਬ ਵਿਜੇਂਦਰ ਸਿੰਗਲਾ ਉੱਥੇ ਇਸ ਵਾਸਤੇ ਕਿਉਂਕਿ ਹਿੰਦੂ ਵੋਟ ਜਿਹੜੀ ਹੈ ਉਹ ਜ਼ਿਆਦਾ ਹੈ।
ਜੀ।
ਤਾਂ ਇਸ ਤਰ੍ਹਾਂ ਕਾਂਗਰਸ ਨੇ ਇੱਕ ਜਿੱਦਾਂ ਕਹਿ ਲਓ ਕਿ ਭਾਜਪਾ ਤੋਂ ਬਿਲਕੁਲ ਉਲਟ ਇੱਕ ਮੈਸੇਜ ਦਿੱਤਾ ਕਿ ਦੇਖੋ ਸਾਡੇ ਵਾਸਤੇ ਇੱਕ ਤੇ ਇਹ ਆ ਕਿ ਹਿੰਦੂ ਜਿਹੜੇ ਆ, ਪੰਜਾਬੀ ਹਿੰਦੂ, ਉਹ ਮਹੱਤਤਾ ਰੱਖਦੇ ਆ, ਤੇ ਦੂਸਰਾ ਮੈਸੇਜ ਇਹ ਦਿੱਤਾ ਕਿ ਅਸੀਂ ਕਿਸੇ ਵੀ ਸੂਰਤ ਦੇ ਵਿੱਚ ਕੋਈ ਵੀ ਸੀਟ ਕਮਜ਼ੋਰ ਨਹੀਂ ਛੱਡਣਾ ਚਾਹੁੰਦੇ।
ਹੂੰ ਹਾਂਜੀ। ਜੀ।
ਹਾਲਾਂਕਿ ਚਲੋ ਜੋ ਮਰਜ਼ੀ ਆ, ਪਰ ਇੱਕ ਦੋ ਸੀਟਾਂ ਇਹਨਾਂ ਨੇ ਕਮਜ਼ੋਰ ਦਿੱਤੀਆਂ ਨੇ, ਜਿਵੇਂ ਬਠਿੰਡਾ ਤੋਂ ਹੁਣ ਬਲਕੌਰ ਸਿੱਧੂ ਦੇ ਵੀ ਆਉਣ ਦੇ ਚਰਚੇ ਹਨ, ਹੋ ਸਕਦਾ ਕਿ ਇੱਥੇ ਕੈਂਡੀਡੇਟ ਬਦਲਿਆ ਜਾਵੇ ਜਾਂ ਸਮਰਥਨ ਦੇ ਦਿੱਤਾ ਜਾਵੇ।
ਹੂੰ ਜੀ।
ਸੋ ਇਸ ਵਾਸਤੇ ਕੋਈ ਵੀ ਸੀਟ ਜਿਹੜੀ ਹੈ, ਜੇ ਹੁਸ਼ਿਆਰਪੁਰ ਨੂੰ ਛੱਡ ਦਈਏ, ਜੇ ਬਠਿੰਡੇ ਤੋਂ ਬਦਲਿਆ ਜਾਂਦਾ ਤਾਂ ਹੁਸ਼ਿਆਰਪੁਰ ਦੇ ਵਿੱਚ ਯਾਮਨੀ ਗੋਮਰ ਜਿਹੜੇ ਕਿ ਕਹਿ ਲਓ ਕਿ ਹੁਣ ਇੰਨੇ ਜ਼ਿਆਦਾ ਐਕਟਿਵ ਨਹੀਂ ਹੈ, ਉਹਨਾਂ ਨੂੰ ਟਿਕਟ ਜਿਹੜੀ ਦਿੱਤੀ ਗਈ ਸੀ ਕਿ ਉਹਨੂੰ ਵੀ ਇੱਕ ਕਮਜ਼ੋਰ ਕੈਂਡੀਡੇਟ ਸਮਝਿਆ ਜਾਂਦਾ, ਪਰ ਫਿਰ ਵੀ ਜੇ ਯਾਮਨੀ ਗੋਮਰ ਮਿਹਨਤ ਕਰੇ ਤਾਂ ਉਹ ਫਾਈਟ ਦੇ ਵਿੱਚ ਆ ਸਕਦੀ ਆ।
ਹੂੰ ਜੀ।
ਤਾਂ ਕੁੱਲ ਮਿਲਾ ਕੇ ਹੁਣ ਰਾਜਾ ਵੜਿੰਗ ਵਾਲੀ ਜਿਹੜੀ ਸੀਟ ਆ ਉਹ ਬਣ ਗਈ ਤਗੜੀ ਸੀਟ।
ਹੂੰ
ਰਵਨੀਤ ਬਿੱਟੂ ਉੱਥੇ ਆ ਗਿਆ, ਠੀਕ ਹੈ ਨਾ ਜੀ, ਅਸ਼ੋਕ ਪਰਾਸ਼ਰ ਪੱਪੀ ਆਮ ਆਦਮੀ ਪਾਰਟੀ ਵਾਲਾ ਉੱਥੇ ਆ ਗਿਆ, ਢਿੱਲੋਂ ਆ ਗਿਆ ਅਕਾਲੀ ਦਲ ਤੋਂ, ਭਾਜਪਾ ਤੋਂ ਤਾਂ ਰਵਨੀਤ ਬਿੱਟੂ ਹੈਗਾ ਹੀ ਹੈਗਾ।
ਜੀ। ਹੂੰ
ਤੇ ਜੇ ਬੈਂਸ ਆਜ਼ਾਦ ਖੜ ਜਾਂਦੇ ਜਾਂ ਆਪਣੀ ਪਾਰਟੀ ਬੰਨਿਓ ਜਾਂ ਕਿਸੇ ਹੋਰ ਦਾ ਸਮਰਥਨ ਲੈਂਦੇ ਆ, ਤਾਂ ਯਾਨੀ ਇਹ ਪੂਰੀ ਟੌਪ ਦੀ ਹੌਟ ਸੀਟ ਬਣ ਜਾਏਗੀ।
ਹੂੰ
ਤਾਂ ਰਾਜਾ ਵੜਿੰਗ ਦਾ ਬਹੁਤ ਕੁਝ ਦਾਅ ਤੇ ਲੱਗ ਜਾਏਗਾ, ਦੇਖਦੇ ਹਾਂ ਉਹ ਦਾਅ ਤੇ ਲੱਗਿਆ ਜਿਹੜਾ ਰਾਸ ਆਉਂਦਾ ਹੈ ਕਿ ਨਹੀਂ।
ਜੀ ਜੀ। ਤੇ ਮੈਡਮ ਜੀ ਗੱਲ ਕਰੀਏ ਵਿਰਸਾ ਸਿੰਘ ਵਲਟੋਹਾ ਦੀ, ਉਹਨਾਂ ਨੇ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਨਾਲ ਮੁਲਾਕਾਤ ਕੀਤੀ ਹੈ ਜੀ।
ਦੇਖੋ, ਮੁਲਾਕਾਤ ਚੋਂ ਕੀ ਨਿਕਲਿਆ? ਕੁਝ ਵੀ ਨਹੀਂ।
ਹੂੰ
ਮੁਲਾਕਾਤ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਸਾਫ਼ ਕਹਿ ਦਿੱਤਾ ਕਿ ਵੇਖੋ, ਇਹਨਾਂ ਨੇ ਅਕਾਲੀ ਦਲ ਖਤਮ ਕਰਨਾ ਜੋ,
ਹੂੰ
ਇਹ 13 ਦੀਆਂ 13 ਲੜਦੇ ਹੀ ਪਏ ਸਨ, ਜੇ ਛੱਡ ਦਿੰਦੇ ਇੱਕ ਤੇ ਕੀ ਫਰਕ ਪੈਣਾ ਸੀ।
ਹੂੰ
ਤੇ ਨਾਲ ਕਿਹਾ ਕਿ ਵਿਰਸਾ ਸਿੰਘ ਵਲਟੋਹਾ ਆ ਕੇ ਉਲਟਾ ਮੈਨੂੰ ਕਹਿੰਦੇ ਆ ਕਿ ਵੀ ਸਮਰਥਨ ਸਾਨੂੰ ਦਿਓ, ਮੈਨੂੰ ਸਮਰਥਨ ਦਿਓ, ਤੇ ਅਸੀਂ ਨਾ ਕਰ ਦਿੱਤੀ ਆ, ਅਸੀਂ ਆਪਣਾ ਕੰਪੇਨ ਸਟਾਰਟ ਕਰਾਂਗੇ, ਅਸੀਂ ਹੁਣ ਪਿੱਛੇ ਨਹੀਂ ਹਟਣਾ।
ਜੀ, ਹੂੰ
ਦੇਖੋ, ਇਹ ਜਿਹੜੀ ਮੁਲਾਕਾਤ ਹੈ ਨਾ, ਇਸ ਮੁਲਾਕਾਤ ਤੋਂ ਪਹਿਲਾਂ ਵਿਰਸਾ ਸਿੰਘ ਵਲਟੋਹਾ ਦੀ ਇੱਕ ਇੰਟਰਵਿਊ ਆ ਗਈ ਸੀਗੀ।
ਜੀ।
ਉਹ ਇੰਟਰਵਿਊ ਜਿਹੜੀ ਆ ਉਹ ਮੈਂ ਆਪ ਸੁਣੀ ਆ ਆਪਣੇ ਕੰਨਾਂ ਦੇ ਨਾਲ, ਵੀਡੀਓ ਨਹੀਂ, ਫੋਨੋ ਇੰਟਰਵਿਊ ਆ ਉਹ। ਉਹਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੇ ਜਿਸ ਤਰ੍ਹਾਂ ਦੇ ਤਿੱਖੇ ਹਮਲੇ ਕੀਤੇ, ਜੋ ਉਹਨਾਂ ਦਾ ਜਾਣਿਆ ਪਛਾਣਿਆ ਅੰਦਾਜ਼ ਹੈ,
ਹੂੰ
ਤੇ ਉਸ ਤੋਂ ਪਹਿਲਾਂ ਜੋ ਵਿਰਸਾ ਸਿੰਘ ਵਲਟੋਹਾ ਦੀ ਡਿਕਲੇਰੇਸ਼ਨ ਤੇ ਹੋਏ, ਕਿਸੇ ਨੇ ਉੱਥੇ ਲਿਖਿਆ, ਹੁਣ ਮੈਨੂੰ ਨਹੀਂ ਪਤਾ ਲਿਖਣ ਵਾਲੇ ਕੌਣ ਹੈ, ਮੈਨੂੰ ਨਹੀਂ ਪਤਾ, ਕਿਉਂਕਿ ਅੱਜ ਕੱਲ ਇੱਥੇ ਬਈ ਕਈ ਬੰਦੇ 10-10 ਆਈਡੀਆਂ ਬਣਾਈ ਫਿਰਦੇ ਨੇ, ਬੁੜੀਆਂ ਨੂੰ ਵੀ ਮੈਸੇਜ ਕਰੀ ਜਾਂਦੇ, ਬੰਦਿਆਂ ਨੂੰ ਵੀ ਕਰੀ ਜਾਂਦੇ, ਜਵਾਕਾਂ ਨੂੰ ਵੀ ਕਰੀ ਜਾਂਦੇ ਆ, ਉੱਥੇ ਵੀ ਟਵੀਟ, ਉੱਥੇ ਵੀ ਟਵੀਟ।
ਹੂੰ ਜੀ ਜੀ ਹੂੰ ਹੂੰ ਹੂੰ
ਪਰ ਵਿਰਸਾ ਸਿੰਘ ਵਲਟੋਹਾ ਦੀ ਟਰੋਲਿੰਗ ਹੋ ਰਹੀ ਸੀ, ਕਿਹਾ ਜਾ ਰਿਹਾ ਸੀ ਹੱਥ ਖੜੇ ਕਰਕੇ ਨਿਕਲ ਗਿਆ, ਪੰਥ ਦਾ ਗੱਦਾਰ ਵਗੈਰਾ ਵਗੈਰਾ।
ਹੂੰ ਜੀ,
ਤੇ ਤੁਹਾਨੂੰ ਪਤਾ, ਤੁਸੀਂ ਵੀ ਇੱਥੇ ਕਵਰ ਕਰਦੇ ਰਹੇ ਹੋ, ਸ਼ਾਇਦ ਵਿਰਸਾ ਸਿੰਘ ਵਲਟੋਹਾ ਦੀ ਇੰਟਰਵਿਊ ਵੀ ਕੀਤੀ ਹੋਏਗੀ ਤੁਸੀਂ, ਕਿ ਵਿਰਸਾ ਸਿੰਘ ਵਲਟੋਹਾ ਨੂੰ ਜਿੰਨਾ ਕੁ ਆਪਾਂ ਜਾਣਦੇ ਹਾਂ ਕਿ ਵਿਰਸਾ ਸਿੰਘ ਵਲਟੋਹਾ ਫੇਰ ਮੁੜ ਕੇ ਪਿੱਛੇ ਹਟਣ ਵਾਲਾ ਨਹੀਂ ਹੈ।
ਹੂੰ ਹਾਂਜੀ ਹਾਂਜੀ। ਹੂੰ
ਤਾਂ ਯਾਨੀ ਉਸ ਤੋਂ ਬਾਅਦ ਇੱਕ ਇੰਟਰਵਿਊ ਆਉਂਦੀ ਹੈ। ਇਸ ਮੁਲਾਕਾਤ ਤੋਂ ਪਹਿਲਾਂ ਤੇ ਜੋ ਉੱਥੇ ਸੋਸ਼ਲ ਮੀਡੀਆ ਤੇ ਵਿਰਸਾ ਸਿੰਘ ਵਲਟੋਹੇ ਦੀ ਉਮੀਦਵਾਰੀ ਐਲਾਨੇ ਜਾਣ ਤੋਂ ਬਾਅਦ ਜੋ ਸ਼ਬਦੀ ਹਮਲੇ ਹੋਏ, ਤਾਂ ਉਸ ਤੋਂ ਬਾਅਦ ਉਹ ਜਿਹੜੀ ਇੰਟਰਵਿਊ ਸੀ ਵਿੱਚ ਵਿਚਾਲੇ, ਉਹਦੇ ਵਿੱਚ ਤੇ ਇੱਥੋਂ ਤੱਕ ਕਿਹਾ ਗਿਆ ਕਿ ਪਹਿਲਾਂ ਕਹਿੰਦੇ ਸੀ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਮੁੜ ਕੇ ਭੱਜੇ ਫਿਰਦੇ ਰਹੇ, ਕਿ ਗੋਲੀ ਵੱਜ ਚੱਲੀ, ਸਾਲ ਹਾਲੇ ਕੈਦ ਨਹੀਂ ਹੋਈ।
ਜੀ ਹੂੰ ਹੂੰ ਜੀ।
ਪਹਿਲਾਂ ਇਹ ਕਹਿੰਦੇ ਆ ਕਿ ਸਾਨੂੰ ਕੱਢੋ, ਸਾਨੂੰ ਕੱਢੋ, ਜਿਹੜੇ 35-35 ਸਾਲ ਦੇ ਖੜੇ ਉਹਨਾਂ ਨੂੰ ਇਲੈਕਸ਼ਨ 'ਚ ਨਹੀਂ ਸੀ ਲੜਾਉਣਾ ਚਾਹੀਦਾ।
ਹੂੰ
ਮਤਲਬ ਕਿ ਸਾਫ਼ ਹੈ ਜਿਸ ਤਰ੍ਹਾਂ ਦੇ ਤਲਖ ਤੇਵਰ ਦਿਖਾਏ ਨੇ ਵਿਰਸਾ ਸਿੰਘ ਵਲਟੋਹਾ ਨੇ, ਤਾਂ ਖਡੂਰ ਸਾਹਿਬ ਤੋਂ ਇਹ ਤੇ ਹੁਣ ਮੁਸ਼ਕਲ ਲੱਗਦਾ, ਮੈਨੂੰ ਬਹੁਤ ਮੁਸ਼ਕਲ ਲੱਗਦਾ ਕਿ ਹੁਣ ਅਕਾਲੀ ਦਲ ਬਾਦਲ ਆਪਣਾ ਕੈਂਡੀਡੇਟ ਵਾਪਸ ਲੈ ਲੈ ਜਾਂ ਵਿਰਸਾ ਸਿੰਘ ਵਲਟੋਹਾ ਬੈਠ ਜਾਵੇ।
ਜੀ ਹੂੰ
ਤਾਂ ਜਿਸ ਤਰ੍ਹਾਂ ਦੇ ਤੇਵਰ ਨਜ਼ਰ ਆ ਰਹੇ ਨੇ ਦੋਵਾਂ ਧਿਰਾਂ ਦੇ, ਉਹ ਤੋਂ ਸਾਫ਼ ਹੈ, ਕਿਉਂਕਿ ਇੱਕ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਰਾਜਦੇਵ RSS ਦਾ ਬੰਦਾ ਹੈ, ਇਹਨਾਂ ਦੀ ਫੈਮਿਲੀ ਕਹੀ ਜਾਂਦੀ ਹੈ ਕਿ ਸਾਨੂੰ ਤੇ ਪਤਾ ਹੀ ਨਹੀਂ ਇਲੈਕਸ਼ਨ ਲੜਨਾ ਹੈ ਕਿ ਨਹੀਂ ਲੜਨਾ, ਤੇ ਉਹ ਕਹਿ ਰਿਹਾ ਕਿ ਇਲੈਕਸ਼ਨ ਲੜਿਆ ਜਾਊਗਾ, ਮਤਲਬ ਕਿ ਉਹ ਜੋੜ ਰਹੇ ਨੇ।
ਜੀ, ਹੂੰ ਹੂੰ ਜੀ।
ਦੂਜੀ ਗੱਲ, ਇੱਥੋਂ ਤੱਕ ਵਿਰਸਾ ਸਿੰਘ ਵਲਟੋਹਾ ਨੇ ਖੁਲਾਸਾ ਕੀਤਾ ਕਿ ਜੇਲ੍ਹ ਦੇ ਅੰਦਰ ਹੀ ਇਹ 10 ਜਣੇ ਆ, ਤਾਂ ਫਿਰ ਇਲੈਕਸ਼ਨ ਇੱਕ ਕਿਉਂ?
ਹੂੰ
ਤੇ ਦੂਜੀ ਗੱਲ ਹੈ ਕਿ ਦਸੇ ਜਿਹੜੇ ਆ ਉਹ ਦੋ ਧੜਿਆਂ 'ਚ ਉੱਥੇ ਵੰਡੇ ਗਏ ਆ, ਪੰਜ ਪੰਜ ਹੋ ਗਏ ਆ, ਤੇ ਇੱਕ ਧੜੇ ਨੇ ਅੰਮ੍ਰਿਤਪਾਲ ਸਿੰਘ ਦੇ ਧੜੇ ਤੋਂ ਜਾਨ ਨੂੰ ਖਤਰਾ ਦੱਸਿਆ।
ਠੀਕ ਹੈ ਜੀ।
ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਜਦੋਂ ਇੰਨਾ ਅਗਾਂਹ ਵੱਧ ਜਾਵੇ ਇੱਕ ਦੂਜੇ ਪ੍ਰਤੀ ਹਮਲਿਆਂ ਦਾ ਦੌਰ, ਤਾਂ ਫਿਰ ਮੁਸ਼ਕਲ ਹੈ।
ਹੂੰ
ਯਾਨੀ ਜਿਹੜੇ ਲੋਕ ਇੱਕ ਉਮੀਦ ਰੱਖੀ ਬੈਠੇ ਸਨ ਕਿ ਹੋਰ 2-4 ਦਿਨਾਂ ਤੱਕ ਹੋ ਸਕਦਾ ਕਿ ਸਮਰਥਨ ਦਾ ਐਲਾਨ ਹੋ ਜਾਵੇ, ਕੋਈ ਸਹਿਮਤੀ ਬਣ ਜਾਵੇ, ਐਸਾ ਨਹੀਂ ਹੈ। ਹਾਂ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਉਹਨਾਂ ਦਾ ਕੈਂਡੀਡੇਟ ਸੀ ਬਲੇਰ, ਉਹ ਉਹਨਾਂ ਨੇ ਵਾਪਸ ਲੈ ਲਿਆ ਤੇ ਬਦਲੇ 'ਚ ਇਹ ਕਰਨਗੇ ਕਿ ਉਹ ਕਵਰਿੰਗ ਉਮੀਦਵਾਰ ਵਜੋਂ ਕਾਗਜ਼ ਭਰ ਦੇਵੇਗਾ, ਤੇ ਜੇ ਮੰਨ ਲਓ ਖੁਦਾ ਨਾ ਖਾਸਤਾ ਕੱਲ ਨੂੰ ਕੋਈ ਕਾਗਜ਼ ਰੱਦ ਹੁੰਦਾ ਹੈ ਅੰਮ੍ਰਿਤਪਾਲ ਸਿੰਘ ਦਾ, ਤਾਂ ਫਿਰ then candidate ਆਪਣੇ ਆਪ ਬਣ ਜਾਵੇ।
ਹੂੰ ਹੂੰ ਹੂੰ
ਸੋ ਆਹ ਇਸ ਵੇਲੇ ਖਡੂਰ ਸਾਹਿਬ ਤੋਂ ਸੂਰਤ ਹਾਲ ਆ।
ਜੀ।
ਖਡੂਰ ਸਾਹਿਬ ਤੋਂ ਆਪਾਂ ਗੱਲ ਕੀਤੀ ਹੈ ਕੁਲਵੀਰ ਸਿੰਘ ਜੀਰਾ ਉਹਨਾਂ ਬਾਰੇ ਕਿ ਕੁਲਵੀਰ ਸਿੰਘ ਜੀਰਾ ਨੂੰ ਟਿਕਟ ਮਿਲ ਗਈ ਕਾਂਗਰਸ ਵੱਲੋਂ, ਤਾਂ ਇੱਥੇ ਵੀ ਤਸਵੀਰ ਲਗਭਗ ਸਪਸ਼ਟ ਹੈ ਪ੍ਰਵੀਨ ਜੀ।
ਹੂੰ ਹੂੰ
ਹੁਣ ਬਹੁਤਾ ਕੁਛ ਇੱਥੇ ਵੀ ਨਹੀਂ, ਸਾਰੇ ਪੱਤੇ ਖੁੱਲ ਚੁੱਕੇ ਨੇ ਆਲਮੋਸਟ।
ਜੀ ਜੀ। ਤੇ ਮਿੰਟੂ ਜੀ, sangrur seat ਤੇ ਵੀ ਉਥਲ-ਪੁਥਲ ਦੀ ਆਹਟ ਹੈ ਜੀ।
ਦੇਖੋ, ਸੰਗਰੂਰ ਦੇ ਵਿੱਚ ਕੀ ਹੈ ਕਿ ਜਿਹੜੇ ਹੈਗੇ ਨੇ ਗੋਲਡੀ ਸਾਹਿਬ, ਇਹਨਾਂ ਦੇ ਮਤਲਬ ਕਿ ਛੋਟੂ, ਉਹ ਰੁੱਸ ਗਏ ਸਨ, ਤੁਹਾਨੂੰ ਪਤਾ।
ਹੂੰ ਹਾਂਜੀ।
ਆਪ ਦੋਵੇਂ ਰੁੱਸ ਬੈਠੇ ਤੇ ਮਨਾਊ ਕੌਣ ਵੇ। ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਗੱਲ ਹੀ ਕੋਈ ਨਹੀਂ, ਮੈਂ ਆ ਗਿਆ। ਪਰ ਉਹ ਤੋਂ ਬਾਅਦ ਵੀ ਕਿਤੇ ਨਾ ਕਿਤੇ ਹੱਥ ਤੇ ਮਿਲੇ ਨੇ ਜ਼ਰੂਰ, ਪਰ ਦਿਲ ਨਹੀਂ ਮਿਲਿਆ।
ਹੂੰ
ਦਲਵੀਰ ਸਿੰਘ ਗੋਲਡੀ ਨੇ ਅੱਜ ਇੱਕ ਸ਼ੇਅਰ ਜਿਹੜਾ ਸੀ ਉਹ ਅਰਜ਼ ਕਰ ਦਿੱਤਾ, ਉਹ ਪਤਾ ਨਹੀਂ ਕਿੱਥੋਂ ਆਮਦ ਹੋਈ ਆ, ਤੇ ਉਹਦੇ ਵਿੱਚ ਨਵੇਂ ਰਾਹ ਵਗੈਰਾ ਦੀ ਗੱਲ ਜਿਹੜੀ ਆ ਉਹਨਾਂ ਨੇ ਕਰ ਦਿੱਤੀ। ਉਸ ਤੋਂ ਬਾਅਦ ਅੱਜ ਪੂਰਾ ਦਿਨ ਇਹੋ ਚਰਚਾ ਚੱਲਦੀ ਰਹੀ ਕਿ ਗੋਲਡੀ ਹੁਣ ਸ਼ਾਇਦ ਪਾਰਟੀ ਬਦਲ ਦੇਣਗੇ।
ਹੂੰ ਹੂੰ ਹੂੰ
ਸਾਡੀ ਟੀਮ ਨੇ ਵੀ ਸੰਪਰਕ ਕਰਨ ਦਾ ਯਤਨ ਕੀਤਾ, ਪਰ ਫੋਨ ਉਹਨਾਂ ਦੇ ਸੰਪਰਕ ਨਹੀਂ ਆ ਸਕੇ।
ਜੀ।
ਫਿਰ ਇਹ ਤੋਂ ਬਾਅਦ ਇੱਕ ਪੱਤਰਕਾਰ ਨੇ ਸਾਨੂੰ ਦੱਸਿਆ ਸੀਗਾ ਕਿ ਦਲਵੀਰ ਸਿੰਘ ਗੋਲਡੀ ਇੱਥੋਂ ਚਲੇ ਗਏ ਨੇ ਗੱਡੀ 'ਚ, ਪਤਾ ਨਹੀਂ ਹੁਣ ਇਹ ਵੀ ਨਹੀਂ ਪਤਾ ਦਿੱਲੀ ਗਏ ਨੇ, ਚੰਡੀਗੜ੍ਹ ਗਏ ਨੇ, ਹੈੱਡਕੁਆਟਰ ਤੁਹਾਨੂੰ ਪਤਾ ਹੀ ਹੈ ਕਿੱਥੇ ਕਿੱਥੇ।
ਹਾਂ ਹਾਂ
ਤਾਂ ਇਹ ਅੰਦਾਜ਼ਾ ਲੱਗ ਰਿਹਾ, ਅੰਦਰੂਨੀ ਜਾਣਕਾਰੀ ਜਿਹੜੀ ਹੈ ਉਹ ਵੀ ਇਹੋ ਆ ਕਿ ਹੋ ਸਕਦਾ ਕਿ ਗੋਲਡੀ ਵੱਡਾ ਫੈਸਲਾ ਲੈ ਲਵੇ।
ਹੂੰ ਜੀ।
ਪਰ ਇਹ ਜਿਹੜਾ ਫੈਸਲਾ ਹੋਏਗਾ, ਇਹ ਫੈਸਲਾ ਜਿਹੜਾ ਹੈ ਉਹ ਬੜਾ ਸੋਚ ਵਿਚਾਰ ਕੇ ਲਿਆ ਜਾਏਗਾ।
ਜੀ।
ਮਤਲਬ ਕਿ ਜੇਕਰ ਇਹ ਆਮ ਆਦਮੀ ਪਾਰਟੀ ਦੇ ਵਿੱਚ ਜਾਂਦੇ ਨੇ, then ਇੱਕ ਸੌਦਾ ਹੋਏਗਾ ਕਿ ਇਹਨਾਂ ਵਾਸਤੇ ਜਿਹੜੀ ਧੂਰੀ ਦੀ ਟਿਕਟ ਆ ਉਹ ਸੁਰੱਖਿਅਤ ਕੀਤੀ ਜਾਏਗੀ,
ਹੂੰ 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 ਜੀ।
ਸਮਝਦੇ ਹੋ ਨਾ, 27 ਵਾਸਤੇ ਉਹ ਟਿਕਟ ਜਿਹੜੀ ਆ ਉਹ ਇਹਨਾਂ ਦੀ ਬਈ ਪੱਕੀ ਹੋਏਗੀ।
ਹੂੰ ਹੂੰ
ਤੇ ਇਸ ਤੋਂ ਇਲਾਵਾ ਜਿਹੜੀ ਗੱਲ ਇੱਕ ਹੋਰ ਵੀ ਆ ਕਿ ਅਕਾਲੀ ਦਲ ਚੋਂ ਵੀ ਇੱਕ ਬੰਦਾ ਉੜਜੂ ਉੜਜੂ ਕਰੀ ਜਾਂਦਾ ਬਰਨਾਲੇ ਸਾਈਡ ਦਾ,
ਠੀਕ ਹੈ।
MLA ਮਰਹੂਮ, ਉਹਨਾਂ ਦਾ ਸੁਪੁੱਤਰ, ਉਹਦਾ ਵੀ ਅੱਜ ਚਰਚਾ ਚੱਲਦਾ ਰਿਹਾ ਹੈ ਕਿ ਉਹ ਜੇ ਮੰਨ ਲਓ ਮੀਤ ਹੇਅਰ ਜਿੱਤ ਜਾਂਦਾ ਹੈ ਤੇ ਜੇ ਉਹਦੀ ਸ਼ਮੂਲੀਅਤ ਹੁੰਦੀ ਹੈ ਤਾਂ ਜ਼ਿਮਨੀ ਚੋਣ ਦਾ ਉਮੀਦਵਾਰ ਉਹ ਬਣਾਇਆ ਜਾਂਦਾ।
ਹੂੰ।
ਵੇਖੋ ਪਲੈਨਿੰਗ ਆ, ਵੇਖੋ ਵੇਖੋ।
ਜੀ।
ਸੋ ਇਸ ਤਰ੍ਹਾਂ ਕਰਕੇ ਇਹ ਸਾਰੀਆਂ ਕਹਾਣੀਆਂ ਸਰ ਚੱਲ ਰਹੀਆਂ ਨੇ। ਬਾਕੀ ਵੇਖੋ ਅੱਗੇ ਕੀ ਬਣਦਾ ਕੀ ਬਣਾਉਂਦਾ ਹੈ। ਪਰ ਬਲਵੀਰ ਗੋਲਡੀ ਦਾ ਪਹਿਲਾਂ ਮੰਨ ਜਾਣਾ, ਫਿਰ ਉਹਦਾ ਆਪਣਾ ਜਿਹੜਾ ਇਹ ਦਰਦ ਬਿਆਨ ਕਰਨਾ, ਉਹਨੇ ਅੱਜ ਦਿਨ ਭਰ ਕਿਆਸ ਅਰਾਈਆਂ ਜਿਹੜੀਆਂ ਉਹ ਪੂਰੀਆਂ ਗੂੜੀਆਂ ਰੱਖੀਆਂ।
ਹੂੰ। ਜੀ। ਹੂੰ। ਜੀ। ਤੇ ਪੱਤਰਕਾਰ ਤੱਗੜ ਦੀ ਗ੍ਰਿਫਤਾਰੀ ਦਾ ਵਿਰੋਧ ਕੀਤਾ ਗਿਆ ਜੀ ਬਹੁਤ ਵੱਡੇ ਪੱਧਰ ਤੇ।
ਉੱਥੇ ਵਿਰੋਧ ਹੁਣ ਬਣਦਾ ਵੀ ਆ, ਵਿਰੋਧ ਬਣਦਾ ਵੀ ਹੈ ਨਾ।
ਜੀ।
ਗੱਲ ਇਹ ਆ ਕਿ ਇਸ ਤਰ੍ਹਾਂ ਹੈ ਕਿ ਜਿਹੜਾ ਦੌਰ ਚੱਲਦਾ ਪਿਆ ਆ, ਵੇਖੋ ਅੱਜ ਵੀ ਇੱਕ ਨਾ ਹੁਣ ਇਹਨਾਂ ਦਾ ਰੋਡ ਸ਼ੋਅ ਸੀਗਾ ਇੱਧਰ ਰੋਪੜ ਵਾਲੀ ਸਾਈਡ, ਤੇ ਉੱਥੇ ਕੋਈ ਬੰਦਾ ਵਿਰੋਧ ਕਰ ਰਿਹਾ ਸੀ, ਉਹਨੂੰ ਆਂਦੇ ਕਟਾਪਾ ਚਾੜਿਆ ਗਿਆ।
ਜੀ।
ਕਰ ਲਓ ਗੱਲ, ਸੀਐਮ ਦੇ ਤਾਂ ਕੋਲ ਆਉਣ ਹੀ ਨਹੀਂ ਦਿੰਦੇ, ਜੋ ਸਰੋਪੇ ਵਗੈਰਾ ਲੈ ਕੇ ਖਲੋਤੇ ਰਹਿੰਦੇ ਲੋਕ ਸੜਕਾਂ ਤੇ, ਨੇੜੇ ਨਹੀਂ ਆਉਣ ਦਿੰਦੇ।
ਅੱਛਾ। ਹੂੰ।
ਤੇ ਕਮਾਲ ਦੀ ਗੱਲ ਆ, ਵੇਖੋ ਰਾਜ ਕਿਹੋ ਜਿਹਾ ਚੱਲਣ ਡਿਆ। ਇਨਕਲਾਬ ਦੀਆਂ ਗੱਲਾਂ ਕਰਦਿਆਂ ਨੂੰ ਸ਼ਰਮ ਨਹੀਂ ਆਉਂਦੀ, ਹਯਾ ਨਹੀਂ ਆਉਂਦੀ ਕਿ ਬਈ ਇੱਥੇ ਇੱਕ ਮੰਡੀ ਆ ਘੁਬਾਇਆ, ਉਹਦੇ ਵਿੱਚ ਆੜ੍ਹਤੀਆਂ ਨੇ ਹੜਤਾਲ ਕਰ ਦਿੱਤੀ ਕਿਉਂਕਿ ਗੁੰਡਾ ਪਰਚੀ ਲੱਗ ਰਹੀ ਹੈ ਹਿਸਾਬ ਨਾਲ।
ਹੂੰ। ਜੀ।
ਇਹ ਹਾਲ ਪਏ ਬਣੇ ਨੇ। ਤੇ ਉੱਤੋਂ ਵੇਖ ਲਓ ਹੁਣ ਪੱਤਰਕਾਰ ਜਿਹੜਾ ਵੀ ਕੋਈ ਰਿਪੋਰਟ ਕਰਦਾ, ਰੌਲਾ ਪਿਆ ਜਰਮਨ ਦੇ ਜਹਾਜ਼ ਤੇ ਇਹਨਾਂ ਦਾ, ਕਥਾ ਕਥਿਤ ਤੌਰ ਤੇ ਰਿਪੋਰਟ ਕੀਤੀ ਤੱਗੜ ਨੇ, ਬਸ ਉੱਥੋਂ ਅੱਖ ਚ ਰੜਕਣ।
ਹੂੰ। ਹੂੰ।
ਫਿਰ ਇੱਕ ਮਾਲਵਿੰਦਰ ਸਿੱਧੂ ਵਾਲਾ ਮਸਲਾ ਸੀ, ਉਹਦੇ ਵਿੱਚ ਗੱਲ ਤੇ ਕੁਝ ਹੋਰ ਸੀ, ਪੇਸ਼ਕਾਰੀ ਕੁਝ ਹੋਰ ਹੋ ਗਈ ਤੱਗੜ ਦੀ।
ਜੀ। ਹੂੰ। ਹੂੰ।
ਉੱਥੋਂ ਬਚਦਾ ਬਚਾਉਂਦਾ ਤੱਗੜ ਰਾਹਤ ਹਾਸਲ ਕਰ ਗਿਆ ਕੋਰਟ ਚੋਂ ਕਿ ਗ੍ਰਿਫਤਾਰੀ ਤੋਂ ਪਹਿਲਾਂ 7 ਦਿਨ ਦਾ ਨੋਟਿਸ ਦੇਣਾ ਜ਼ਰੂਰੀ ਹੈ।
ਜੀ। ਹੂੰ।
ਉਹ ਚਲੋ ਫਾਰਮੈਲਿਟੀ ਕਰਕੇ ਨੋਟਿਸ ਇਹਨਾਂ ਨੇ ਦਿੱਤਾ ਲੈ, ਤੇ ਉਧਰ ਤੁਰੰਤ ਇਹਨਾਂ ਨੇ ਇੱਕ ਦੂਸਰਾ ਕੇਸ ਦਰਜ ਕਰਕੇ ਕਿ ਇਹਨੇ ਧਰਨਾ ਸਪਾਂਸਰ ਕਰਿਆ, ਤੇ ਬਸ ਚੱਕ ਲਓ ਚੱਕ ਲਓ।
ਹੂੰ।
ਅੱਜ ਕੁਝ ਪੱਤਰਕਾਰਾਂ ਨੇ ਵਿਰੋਧਤਾ ਕੀਤੀ ਆ, ਮੁਖਾਲਫਤ ਕੀਤੀ ਆ, ਪਰ ਇਹ ਗ੍ਰਿਫਤਾਰੀ ਸ਼ਨੀਵਾਰ ਹੋ ਚੁੱਕੀ ਸੀਗੀ।
ਜੀ।
ਪਰ ਜਿਸ ਪੱਧਰ ਦੀ ਗੱਲਬਾਤ ਚੱਲ ਰਹੀ ਹੈ ਨਾ ਇੱਥੇ, ਇਹ ਕਹਿ ਲਓ ਕਿ ਜਿਹੜਾ ਹੰਕਾਰ ਆ ਨਾ ਉਹ ਸਿਰ ਚੜ੍ਹ ਕੇ ਬੋਲਦਾ ਪਿਆ। ਇੱਥੇ ਇੱਕ ਹੋਰ ਯੂਟਿਊਬਰ ਆ, ਦੱਸਦੇ ਕਿ ਸ਼ਿਮਲਾਪੁਰੀ ਥਾਣਾ ਜਿਹੜਾ ਲੁਧਿਆਣੇ, ਉਹਦੇ ਵਿੱਚ ਉਹਦੇ ਖਿਲਾਫ ਮਾਮਲਾ ਦਰਜ ਹੋ ਗਿਆ ਕਿਉਂਕਿ ਰਾਘਵ ਚੱਢਾ ਦੇ ਉੱਤੇ ਕੋਈ ਉਹਨੇ ਰਿਪੋਰਟ ਕੀਤੀ ਸੀ।
ਹਾਂਜੀ ਹਾਂਜੀ।
ਦੇਖੋ ਕੋਈ ਰਿਪੋਰਟ ਸੱਚੀ ਹੈ ਝੂਠੀ ਹੈ, ਤੁਸੀਂ ਡੈਫਾਮੇਸ਼ਨ ਦਾ ਨੋਟਿਸ ਭੇਜ ਸਕਦੇ ਹੋ, ਡਾਇਰੈਕਟਲੀ FIR ਕਰਨੀ, ਇਹ ਤੇ ਗੱਲ ਠੀਕ ਨਹੀਂ ਹੈ ਨਾ।
ਜੀ। ਹੂੰ।
ਔਰ ਇੱਕ ਹੋਰ ਚੀਜ਼ ਦੱਸ ਦਿੰਨਾ, ਬਰਨਾਲੇ ਇਲਾਕੇ ਦੇ ਵਿੱਚ ਸਾਨੂੰ ਕੁਝ ਪੱਤਰਕਾਰਾਂ ਨੇ ਖੁਦ ਫੋਨ ਕਰਕੇ ਕਿਹਾ ਕਿ ਸਾਡੀ ਗੱਲ ਕਰੋ। ਹਿਸਾਬ ਲਾ ਲਓ, ਲੋਕਲ ਪ੍ਰੈਸ ਗੱਲ ਨਹੀਂ ਕਰ ਰਹੀ।
ਹੂੰ ਹੂੰ
ਤਾਂ ਇੱਕ ਪੱਤਰਕਾਰ ਜਿਹੜੇ ਬਹੁਤ ਨਾਮੀ ਅਖਬਾਰ, ਜਿਹੜਾ ਤੁਸੀਂ ਵੀ ਪੜ੍ਹਦੇ ਹੋ, ਮੈਂ ਕਈ ਵਾਰ ਦੇਖਿਆ, ਮਤਲਬ ਕਿ ਤੁਹਾਡੀਆਂ ਸਟੋਰੀਆਂ ਵਗੈਰਾ ਤੋਂ, ਕਿ ਉਸ ਨਾਮੀ ਅਖਬਾਰ ਦਾ ਨਾਮਾ ਨਗਾਰ ਉਹਦੇ ਘਰੇ ਚਲੇ ਗਏ ਪੋਸਟਾਂ ਡਿਲੀਟ ਕਰਵਾਉਣ ਪੁਲਿਸ ਵਾਲੇ।
ਜੀ। ਹੂੰ ਹੂੰ ਉਹ ਅੱਛਾ ਜੀ।
ਤੇ ਉਹ ਵੇਖ ਲਓ, ਉਹਦੀ ਗੱਲ ਸ਼ਾਇਦ ਅਖਬਾਰ ਵੀ ਨਾ ਸੁਣ ਰਿਹਾ ਹੋਵੇ। ਸਾਨੂੰ ਫੋਨ ਕੀਤਾ ਸਾਡੀ ਟੀਮ, ਇਹ ਯਾਰ ਸਾਡੀ ਵੀ ਗੱਲ ਕਰੋ ਬੜੀ।
ਹੂੰ ਹੂੰ
ਤੇ ਕਿਸੇ ਇੱਕ ਨਹੀਂ, ਕਈ ਕਈ ਪੱਤਰਕਾਰਾਂ ਦੇ ਘਰੇ ਗਏ ਹੋਣੇ ਕਿ ਪੋਸਟਾਂ, ਮਤਲਬ ਕਿ ਕੰਮ ਆ ਹੀ ਰਹਿ ਗਿਆ।
ਜੀ।
ਕਿਸੇ ਦਾ ਪੇਜ ਕਰ ਦਿਓ, ਕਿਸੇ ਦਾ ਕਰ ਦਿਓ, ਕਿਸੇ ਦਾ ਉਹ ਕਰ ਦਿਓ। ਤਾਂ ਗੱਲ ਇਹ ਆ ਕਿ ਇਹ ਚੀਜ਼ਾਂ ਠੀਕ ਨਹੀਂ ਹੈ। ਤੁਸੀਂ ਆਪਣੇ ਆਪ ਨੂੰ ਠੀਕ ਕਰੋ, ਰਿਪੋਰਟਿੰਗ ਆਪਣੇ ਆਪ ਠੀਕ ਹੋ ਜਾਂਦੀ ਹੈ। ਔਰ ਕਦੇ ਵੀ 100% ਕਿਸੇ ਵੀ ਸਰਕਾਰ ਦੇ ਹੱਕ 'ਚ ਪੋਜ਼ਿਟਿਵ ਰਿਪੋਰਟਿੰਗ ਨਹੀਂ ਹੁੰਦੀ।
ਹੂੰ
ਜੇ ਕਿਸੇ ਵੀ ਦੇਸ਼ ਦੇ ਵਿੱਚ ਕੋਈ ਇੱਕ ਵੀ ਸਿੰਗਲ ਸਰਕਾਰ ਕਿਤੇ ਵਰਲਡ ਦੇ ਵਿੱਚ ਤੁਸੀਂ ਦਿਖਾ ਸਕਦੇ ਹੋ ਤੇ ਜ਼ਰੂਰ ਦਿਖਾ ਦਿਓ।
ਹੂੰ ਜੀ। ਤੇ ਮੈਡਮ ਜੀ, ਅਗਲੀ ਖਬਰ ਦੇ ਵੱਲ ਵਧੀਆ ਗੱਲ ਕਰੀਏ, ਕਾਂਗਰਸ ਦਾ ਇੱਕ ਹੋਰ ਉਮੀਦਵਾਰ ਕਹਿੰਦੇ ਦਲ ਬਦਲ ਗਿਆ ਜੀ।
ਹਾਂਜੀ, ਅੱਗੇ ਤੇ ਲੀਡਰ ਬਦਲਦੇ ਸਨ ਦਲ, ਅੱਜ ਕੱਲ ਪਤਾ ਨਹੀਂ ਕੀ ਹਨੇਰੀ ਝੁੱਲੀ ਆ। ਹੁਣ ਤੇ ਐਦਾਂ ਆ ਕਿ ਉਮੀਦਵਾਰ ਵੀ ਦਲ ਬਦਲ ਜਾਂਦੇ ਆ, ਸਾਨੂੰ ਤੇ ਪਤਾ ਹੀ ਹੋਣ ਲੱਗਿਆ।
ਉਮੀਦਵਾਰ ਹੀ ਬਦਲ ਹੂੰ
ਸੂਰਤ ਦੇ ਵਿੱਚ ਵੇਖੋ ਨਾ ਕੀ ਕੀਤਾ ਇਹਨਾਂ ਨੇ। ਸੂਰਤ ਦੇ ਵਿੱਚ ਜਿਹੜਾ ਕਾਂਗਰਸ ਦਾ ਕੈਂਡੀਡੇਟ ਸੀ, ਉਹਨੇ ਧੋਖੇ ਨਾਲ ਆਪਦਾ ਪਰਚਾ ਹੀ ਗਲਤ ਭਰ ਦਿੱਤਾ। ਪ੍ਰਸਤਾਵਕ ਜਿਹੜੇ ਸੀ ਉਹ ਮੁੱਕਰ ਗਏ, ਸਾਡੇ ਸਾਈਨ ਹੀ ਹੈ ਨਹੀਂ।
ਜੀ।
ਤੇ ਮੁੜ ਕੇ ਉਹ ਭਾਜਪਾ ਨਾਲ ਰਲ ਗਿਆ। ਤੇ ਜਿਹੜੇ 4-5 ਹੋਰ ਸੀ ਸ਼ਟੱਲੀ ਜੇ ਵੱਖ-ਵੱਖ ਪਾਰਟੀਆਂ ਦੇ, ਉਹ ਵੀ ਉਹਨਾਂ ਨੇ ਹੋਟਲ ਸੱਦ ਲਏ, ਸੈਟਿੰਗ ਹੋ ਗਈ।
ਹੂੰ
ਚਲੋ ਉਹਨੇ ਪਰਚਾ ਵਾਪਸ ਲੈ ਲਿਆ, ਨਿਰਵਿਰੋਧ ਭਾਜਪਾ ਵਾਲਾ ਐਮਪੀ ਬਣ ਗਿਆ। ਹਿੰਗ ਲੱਗੇ ਨਾ ਫਟਕੜੀ ਤੇ ਰੰਗ ਹੀ ਰੰਗ ਆ।
ਜੀ ਜੀ।
ਇਧਰ ਇੰਦੌਰ ਦੇ ਵਿੱਚ ਅੱਜ ਕਮਾਲ ਹੋ ਗਿਆ, ਕਾਂਗਰਸ ਦਾ ਉਮੀਦਵਾਰ ਜਿਹੜਾ ਸੀਗਾ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਿਆ।
ਜੀ।
ਤੇ ਹੁਣ ਇਹ ਪਿੱਟਦੇ ਪਏ, ਕਹਿੰਦੇ ਕਿ ਯਾਰ ਇਹ ਤੇ ਕੈਂਡੀਡੇਟ ਕੈਪਚਰਿੰਗ ਹੋ ਰਹੀ ਹੈ ਸਾਡੇ, ਬੂਥ ਕੈਪਚਰਿੰਗ ਤੇ ਸੁਣੀ ਸੀ, ਕੈਂਡੀਡੇਟ ਕੈਪਚਰਿੰਗ,
ਹੂੰ
ਕਮਾਲ ਦੀ ਗੱਲ ਹੈ। ਉਧਰੋਂ ਤਿੰਨ ਜਿਹੜੇ ਸੀਗੇ ਆਜ਼ਾਦ, ਉਹ ਕਹਿੰਦੇ ਕਿ ਫਰਜ਼ੀ ਸਾਈਨ ਕਰਕੇ ਸਾਡੀ ਕਹਿੰਦੇ ਕਿ ਨਾਮ ਵਾਪਸੀ ਕਰਵਾ ਦਿੱਤੀ ਹੈ। ਲੈ ਇਹ ਤੇ ਇਦਾਂ ਚੱਲਣ ਡਿਆ ਕੰਮ ਜਿਵੇਂ ਸਰਪੰਚੀ 'ਚ ਵੀ ਨਹੀਂ ਏਦਾਂ ਕੀਤਾ ਜਾਂਦਾ।
ਹੂੰ
ਸੋ ਐਵੇਂ ਥੋੜੀ ਤੜੀ ਪਾਰ ਕੀਤੇ ਸੀਗੇ, ਮੁਲਕ ਨੇ ਬਣਾ ਦਿੱਤਾ ਕਿ ਇਹਨਾਂ ਨੂੰ ਮੰਤਰੀ।
ਹੂੰ ਹੂੰ ਹੂੰ
ਜਿਹੜੇ ਲੋਕ ਤੜੀ ਪਾਰ ਰਹਿ ਚੁੱਕੇ ਆ, ਉਹ ਕੰਮ ਤੜੀ ਪਾਰ ਵਾਲੇ ਹੀ ਕਰਨਗੇ ਨਾ।
ਜੀ।
ਸਾਧੂਗਿਰੀ ਕਿੱਥੇ ਕਰ ਲੈਣਗੇ ਉਹ?
ਹੂੰ
ਆ ਤੁਹਾਡੇ ਸਾਹਮਣੇ ਕੀ ਚੱਲਣ ਡਿਆ।
ਹੂੰ ਹੂੰ
ਪਰ ਮੇਰੇ ਖਿਆਲ ਦੇ ਨਾਲ ਐਸਾ ਨਹੀਂ ਹੋਣਾ ਚਾਹੀਦਾ। ਹੁਣ ਤੇ ਤਗੜੇ ਹੋ ਕੇ ਨੋਟਾ ਨੂੰ ਕਾਇਮ ਕਰਨ ਦੀ ਜ਼ਰੂਰਤ ਹੈ। ਜਿਵੇਂ ਸੂਰਤ ਦੇ ਵਿੱਚ ਇਹਨਾਂ ਦਾ ਉਮੀਦਵਾਰ ਤੇ ਦੂਜੇ ਜਿਹੜੇ ਸੀ ਉਹ ਖਰੀਦ ਕੇ ਬਿਠਾ ਦਿੱਤੇ ਗਏ, ਉਸ ਸੂਰਤ ਦੇ ਵਿੱਚ ਜੇ ਨੋਟਾ ਦੀ ਕੋਈ ਵੈਲਿਊ ਹੁੰਦੀ ਤੇ ਨੋਟਾ ਵਾਸਤੇ ਇਲੈਕਸ਼ਨ ਹੋ ਸਕਦਾ ਸੀ, ਨੋਟਾ ਆਟੋਮੈਟਿਕਲੀ ਕੈਂਡੀਡੇਟ ਹੋ ਜਾਂਦਾ, ਸਮਝਦੇ ਹੋ ਨਾ?
ਹੂੰ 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 ਜੀ
ਪਰ ਹੁਣ ਕੀ ਹੈ ਕਿ ਜਿਹੜਾ ਵੀ ਪਹਿਲਾਂ ਉਹ ਜਿਵੇਂ ਕਹਿੰਦੇ ਹੁੰਦੇ ਕਿ ਫਸਟ ਪਾਸ ਦਾ ਪੋਸਟ,
ਹਾਂਜੀ,
ਤਾਂ ਗੱਲ ਇਹ ਆ ਕਿ ਉਹਦੇ ਵਿੱਚ ਤੇ ਹੁਣ ਜਿਹੜਾ ਹੈਗਾ ਸੋ ਹੈਗਾ ਹੀ ਆ।
ਹੂੰ ਹੂੰ
ਪਰ ਜੇ ਮੰਨ ਲਓ ਨੋਟਾ ਜਿਹੜਾ ਹੈ, ਉਹ ਨੋਟਾ ਉਹਦੀ ਕੋਈ ਵੈਲਿਊ ਹੋਵੇ ਤੇ ਨੋਟਾ ਆਪਣੇ ਆਪ ਉਮੀਦਵਾਰ ਬਣ ਜਾਏਗਾ, ਇੱਕ ਤਰ੍ਹਾਂ ਨਾਲ ਕਹਿ ਲਓ ਮੁਕਾਬਲਾ ਹੋ ਜੂ।
ਹੂੰ
ਨਹੀਂ ਤੇ ਇਹ ਨਹੀਂ ਛੱਡਣਗੇ। ਇਹਨਾਂ ਦਾ ਜਿੱਥੇ ਵੀ ਜ਼ੋਰ ਪਏਗਾ ਕੈਂਡੀਡੇਟ ਕੈਪਚਰਿੰਗ ਕਰਨਗੇ ਹੀ ਕਰਨਗੇ।
ਹੂੰ
ਹਜ਼ੂਰ ਬੁਰਛਾ ਕਰਦੀ ਆ।
ਜੀ।
ਇਹ ਕਹਿ ਦਿੰਦੇ ਲੋਕਤੰਤਰ ਨਾਲ ਫਲਾਂ ਫਲਾਂ, ਮੈਂ ਕਹਿੰਦਾ ਲੋਕਤੰਤਰ ਨਾਲ ਕੁਕਰਮ ਹੋ ਰਿਹਾ, ਕੁਕਰਮ।
ਹੂੰ
ਪੰਜਾਬੀ ਚ ਪਤਾ ਨਾ ਆਪਾਂ ਕੀ ਕਹਿੰਦੇ ਹੁੰਦੇ, ਇਹ ਉਹ ਹੋ ਰਿਹਾ।
ਜੀ ਜੀ।
ਤੇ ਇਹ ਜੇ ਬਚਾਉਣਾ ਹੈ ਚੋਣ ਕਮਿਸ਼ਨ ਨੇ, ਵੈਸੇ ਚੋਣ ਕਮਿਸ਼ਨ ਨਹੀਂ, ਉਹਨੂੰ ਤੇ ਚੂਨਾ ਕਮਿਸ਼ਨ ਕਹੀ ਜਾਂਦੇ ਨੇ ਲੋਕ, ਮੈਂ ਕੀ ਕਰਾਂ, ਉਹਨੂੰ ਤੇ ਮੋਦੀ ਕਮਿਸ਼ਨ ਕਹੀ ਜਾਂਦੇ ਆ, ਮੈਂ ਨਹੀਂ ਕਹਿ ਰਿਹਾ।
ਹੂੰ
ਸੋਸ਼ਲ ਮੀਡੀਆ ਤੇ ਟ੍ਰੈਂਡ ਕਰਦੇ ਨੇ ਨਾਮ।
ਹੂੰ ਹੂੰ
ਜੇ ਬਚਾਉਣਾ ਤੇ ਇਹਨਾਂ ਪਹਿਲੀ ਗੱਲ ਤੇ ਜਨਤਾ ਹੀ ਬਚਾਊਗੀ ਇਹਨਾਂ ਹੱਥੋਂ, ਨਹੀਂ ਤਾਂ ਗਿਆ ਕੰਮ
ਜੀ।
ਤੇ ਦੂਜੀ ਗੱਲ ਇਹ ਆ ਕਿ ਜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਲੋਕਤੰਤਰ ਨੂੰ ਜਿੰਦਾ ਰੱਖਣਾ, ਇਹਨਾਂ ਦੇ ਥੱਲਿਓਂ ਕੱਢਣਾ ਇਹਨੂੰ, ਤੇ ਫਿਰ ਚੁੱਪ ਕਰਕੇ ਨੋਟਾ ਨੂੰ ਜ਼ਰੂਰ ਇੱਕ ਵਾਰੀ ਪ੍ਰਮਾਣਿਤ ਕਰ ਦੇਣ ਕਿ ਹਾਂ ਬਾਈ ਨੋਟਾ ਨੂੰ ਕੈਂਡੀ ਜੇ ਕੋਈ ਸਰ ਨਿਰਵਿਰੋਧ ਹੈ ਤਾਂ ਨੋਟਾ ਨਾਲ ਇੱਕ ਮੁਕਾਬਲਾ ਹੋਏਗਾ, ਆ ਜਾਓ ਮੈਦਾਨ 'ਚ ਜ਼ਰਾ।
ਹੂੰ ਹੂੰ
ਤਾਂ ਘੱਟੋ ਘੱਟ ਜਿਹੜੀਆਂ ਵਿਰੋਧੀ ਧਿਰਾਂ ਉਹਨਾਂ ਦੇ ਕੋਲ ਮੌਕਾ ਤੇ ਰਵੇ, ਪਰ ਕੈਂਡੀਡੇਟ ਕੈਪਚਰਿੰਗ ਤੇ ਸੁਪਰੀਮ ਕੋਰਟ ਨੂੰ ਇਹਦਾ ਨੋਟਿਸ ਲੈਣਾ ਚਾਹੀਦਾ ਕਿ ਆਹ ਤੇ ਯਾਰ ਤੁਸੀਂ ਮੁਲਕ 'ਚ ਨਵਾਂ ਹੀ ਕੰਮ ਸ਼ੁਰੂ ਕਰ ਦਿੱਤਾ।
ਹੂੰ ਜੀ। ਤੇ ਮਿੰਟੂ ਜੀ, ਮਾਲਦੀਵ ਨੇ MDH ਤੇ Everest ਮਸਾਲਿਆਂ ਦੀ ਵਿਕਰੀ ਤੇ ਪਾਬੰਦੀ ਲਾਤੀ ਹੈ ਜੀ।
ਹੁਣ ਕੀ ਕਰੀਏ, ਮਾਸ਼ਾ ਸਾਹਿਬ ਤੇ ਗੁਜ਼ਰ ਗਏ।
ਹੂੰ ਹੂੰ
ਅਭੀ ਸਨ ਮਾਸ਼ਾ ਸਾਹਿਬ, ਤੁਹਾਨੂੰ ਪਤਾ ਨਾ ਜਿਹੜੇ ਮਸ਼ਹੂਰੀ ਦਿੰਦੇ ਹੁੰਦੇ ਸਨ ਬਜ਼ੁਰਗ,
ਹਾਂਜੀ ਹਾਂਜੀ। ਹੂੰ
ਉਹ ਟਾਂਗਾ ਵਾਹੁੰਦੇ ਬੰਦੇ, ਜ਼ਿੰਦਗੀ ਦੀ ਕਹਾਣੀ ਉਹਨਾਂ ਦੀ ਬਹੁਤ ਜ਼ਬਰਦਸਤ ਹੈ, ਬਹੁਤ ਜ਼ਬਰਦਸਤ ਹੈ। ਤੇ ਮਾਸ਼ਾ ਸਾਹਿਬ ਚਲੇ ਗਏ ਕੁਝ ਸਾਲ ਪਹਿਲਾਂ, ਤੇ ਦੇਖ ਲਓ ਹੁਣ ਕੀ ਹੋ ਰਿਹਾ, ਕੀ ਕਹੀਏ ਇੱਥੇ, ਕੀ ਮੇਲਾ ਲੁੱਟਦਾ ਜਾਂਦਾ ਸਾਰਾ। ਮਾਲਦੀਵ ਨੇ ਵੀ MDH ਤੇ Everest ਮਸਾਲਿਆਂ ਦੀ ਵਿਕਰੀ ਤੇ ਪਾਬੰਦੀ ਲਾ ਦਿੱਤੀ ਆ। ਅਮਰੀਕਾ 'ਚ ਵੀ ਸ਼ਾਇਦ ਅਲਰਟ ਜਾਰੀ ਹੋ ਗਿਆ। ਇਸ ਤੋਂ ਪਹਿਲਾਂ ਵੀ ਕੁਝ ਜਿੱਦਾਂ ਕਥਿਤ ਤੌਰ ਤੇ ਕੈਂਸਰ ਪੈਦਾ ਕਰਨ ਵਾਲੇ ਤੇ ਕੁਝ ਕੀਟਨਾਸ਼ਕ ਤੱਤਾਂ ਦੀ ਵਰਤੋਂ ਦੇ ਦੋਸ਼ਾਂ ਤਹਿਤ ਸਿੰਗਾਪੁਰ ਅਤੇ ਹਾਂਗਕਾਂਗ ਦੇ ਵਿੱਚ ਇਹਨਾਂ ਮਸਾਲਿਆਂ ਦੇ ਕੁਝ ਉਤਪਾਦਾਂ ਦੀ ਵਿਕਰੀ ਤੇ ਪਾਬੰਦੀ ਲਾ ਦਿੱਤੀ ਗਈ ਸੀ।
ਹੂੰ ਜੀ ਜੀ।
ਜੇ FDA ਨੇ ਵੀ ਜਾਂਚ ਦੇ ਵਿੱਚ ਕੁਝ ਕੱਢ ਦਿੱਤਾ ਤੇ ਸਿਆਪਾ ਵੇਖ ਲਓ ਕਿੱਡਾ ਪਏਗਾ। ਕਦੇ ਅੱਖਾਂ ਦਾ ਦਾਰੂ, ਕਦੇ ਖੰਘ ਦੀ ਦਵਾਈ, ਕਦੇ ਹੋਰ ਦਵਾਈਆਂ, ਤੇ ਹੁਣ ਤਾਂ ਮਸਾਲੇ ਹੀ ਸਾਡੇ ਇਦਾਂ ਦੇ ਆਈ ਜਾਂਦੇ ਨੇ। ਹੱਦ ਹੋ ਗਈ ਆ। ਇਸ ਦੇਸ਼ ਦੇ ਵਿੱਚ ਵੇਖ ਲਓ ਕਿ ਕੀ ਕੁਝ ਹੁੰਦਾ। ਇਲੈਕਟੋਰਲ ਬੌਂਡ ਦੇ ਵਿੱਚ ਕਈ ਨਾਮੀ ਦਵਾ ਕੰਪਨੀਆਂ, ਹਸਪਤਾਲ ਉਹ ਚੰਦਾ ਦਿੰਦੇ ਰਹੇ, ਚੰਦਾ ਦੇ ਕੇ ਧੰਦਾ ਕਰਦੇ ਰਹੇ। ਤੇ ਇੱਥੇ ਵੀ ਇਹੋ ਹੀ ਲੱਗਦਾ ਕਿ ਕੰਪਨੀਆਂ ਨੇ ਖੁੱਲ੍ਹਾ ਖੇਡ ਫਰੂਕਾਬਾਦੀ ਜਾਰੀ ਰੱਖਿਆ। ਪਰ ਵੇਖੋ ਭਾਰਤ ਦੀ ਜਿਹੜੀ ਛਵੀ ਆ ਕਿੰਨੀ ਖਰਾਬ ਹੋਈ, ਖੰਘ ਵਾਲੀ ਦਵਾਈ ਨੂੰ ਲੈ ਕੇ ਕਿੰਨੀ ਤੋਏ ਤੋਏ ਹੋਈ ਪੂਰੀ ਦੁਨੀਆ ਦੇ ਵਿੱਚ।
ਜੀ।
ਇਸ ਮਸਾਲੇ ਦੀ ਤੇ ਵੈਸੇ ਵੀ ਤੁਹਾਨੂੰ ਪਤਾ ਨਾ ਇੱਕ ਬਹੁਤ ਵੱਡੀ ਬ੍ਰਾਂਡ ਵੈਲਿਊ ਆ, ਸੋ ਬਾਜ਼ਾਰ ਦਾ ਨੁਕਸਾਨ ਹੋਏਗਾ ਸਾਨੂੰ, ਤਾਂ ਤੁਰੰਤ ਇਹਨਾਂ ਨੂੰ ਵੇਖਣਾ ਚਾਹੀਦਾ।
ਜੀ ਜੀ ਬਿਲਕੁਲ।
ਬਾਹਰਲੇ ਮੁਲਕ ਤੇ ਜਾਂਚ ਪੜਤਾਲ ਕਰਕੇ ਪਾਬੰਦੀਆਂ ਵੀ ਲਾ ਬੈਠੇ ਨੇ, ਸਾਡੇ ਵਾਲੇ ਹਾਲੇ ਹਿੱਲੇ ਹੀ ਨਹੀਂ। ਇਧਰੋਂ ਰਾਮਦੇਵ ਦੇ ਕਿੱਸੇ ਆ ਜਾਂਦੇ, ਕਦੇ ਕਿਸੇ ਦੇ, ਕਦੇ ਕਿਸੇ ਦੇ ਆ ਜਾਂਦੇ ਆ। ਉਹ ਭਾਈ ਮਾੜਾ ਜਿਹਾ ਇੱਧਰ ਧਿਆਨ ਰੱਖੋ, ਮਸੀ ਕਿਤੇ ਕਹਿ ਲਓ ਸਾਡਾ ਐਕਸਪੋਰਟ ਥੋੜਾ ਬਹੁਤਾ ਕਿਤੇ ਵਾਧਾ, ਤੇ ਉਧਰ ਆ ਜੇ ਹੁਣ ਰਿਕਾਰਡ ਸਾਡੇ ਬਣਨ ਲੱਗ ਪਏ ਤੇ ਖੇਹ ਦੀ ਮਿੱਟੀ ਅਸੀਂ ਐਕਸਪੋਰਟ ਪਾਵਰ ਬਣਨਾ।
ਜੀ ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਜੀ, ਪ੍ਰੋਗਰਾਮ ਖਬਰ ਤੇ ਨਜ਼ਰ ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio USA ਦੇ ਨਾਲ।